ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 16 ਕੁੰਡੇ ਪਾਏ ਆ ਜੀ। 4-4 ਕੁੰਡਿਆਂ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਪਿਆਰਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬੱਚਿਆਂ ਵਾਸਤੇ ਕੋਈ ਵੀ ਚੀਜ਼ ਬਣਾਓ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਤੇ ਉਦੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਮੈਨੂੰ ਲਾਈਕ ਬਹੁਤ ਘੱਟ ਮਿਲਦੇ ਆ, ਮੈਨੂੰ ਲਾਈਕ ਵੱਧ ਤੋਂ ਵੱਧ ਕਰਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਲਾਈਕ ਕਰਨ ਵਾਸਤੇ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਵੀਡੀਓ ਨੂੰ ਸ਼ੇਅਰ ਕਰਨ ਵਾਸਤੇ, ਸਭ ਕੁਛ ਕਰਨ ਵਾਸਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਜ਼ਰੂਰ ਜ਼ਰੂਰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ ਵੱਧ ਤੋਂ ਵੱਧ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਆਪਾਂ ਤਾਰ ਲਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਏ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਐਂਡ ਤੇ ਆਪਣੇ ਕੋਲੇ ਦੋ ਕੁੰਡੇ ਬਚੇ ਆ ਜੀ, ਤੇ ਆਪਾਂ ਇੱਥੇ ਤਿੰਨ ਕੁੰਡੇ ਬਣਾ ਸਕਦੇ ਹਾਂ। 16 ਕੁੰਡੇ ਪਾਏ ਆਪਾਂ, 17 ਕੁੰਡੇ ਪਾਵਾਂਗੇ ਤਾਂ ਆਪਣੇ ਡਿਜ਼ਾਈਨ ਇੱਧਰ ਵੀ ਤਿੰਨ ਕੁੰਡੇ ਹੋ ਜਾਣਗੇ ਤੇ ਇੱਧਰ ਵੀ। ਚਲੋ ਆਪਾਂ ਹੁਣ ਡਿਜ਼ਾਈਨ ਹੀ ਬਣਾਉਣਾ, ਤਾਂ ਆਪਾਂ ਇੱਕ ਵਾਰੀ ਇਹਨਾਂ ਨਾਲ ਹੀ ਟਾਈਮ ਪਾਸ ਕਰਦੇ ਹਾਂ। ਤੇ ਹੁਣ ਬਣਾਉਣੇ ਆ ਜੀ ਆਪਾਂ ਦੋ ਕੁੰਡੇ ਸਿੱਧੇ, ਸੌਰੀ ਜੀ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ।
ਫਿਰ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਕਈ ਵਾਰੀ ਨਾ ਥੋੜ੍ਹੀ ਜਿਹੀ ਉਲਝਣ ਜਿਹੀ ਹੋ ਜਾਂਦੀ ਆ, ਤੇ ਤੁਸੀਂ ਆਪ ਸਮਝਦਾਰ ਹੋ, ਕੋਈ ਗੱਲ ਨਹੀਂ, ਹੋ ਹੀ ਜਾਂਦਾ ਜੀ ਕਦੀ ਕਦੀ। ਹੁਣ ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ, ਇੱਕ ਕੁੰਡਾ ਆਪਾਂ ਉਤਾਰਿਆ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਜਿਹੜਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਵਾਂਗੇ। ਜਿਹੜਾ ਆਪਣਾ ਸਿੰਗਲ ਕੁੰਡਾ ਇਹਨੂੰ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਤਿੰਨ ਕੁੰਡੇ ਉਲਟੇ, ਇੱਥੇ ਦੇਖ ਲਓ ਜੀ ਧਿਆਨ ਨਾਲ, ਆਪਣਾ ਆਹ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾਉਂਦੇ ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲੈਣਾ। ਤਿੰਨ ਕੁੰਡੇ ਉਲਟੇ, ਇਸ ਕੁੰਡੇ 'ਤੇ ਫਿਰ ਆਪਾਂ ਡਬਲ ਵਲ ਪਾ ਕੇ ਬਣਾ ਲੈਣਾ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਉਲਟੀ ਸਾਈਡ ਦੇਖੋ ਜੀ ਆਪਾਂ ਕੀ ਕਰਾਂਗੇ ਹੁਣ। ਦੋ ਕੁੰਡੇ ਆਪਾਂ ਉਲਟੇ ਬਣਾਏ, ਸੌਰੀ ਸਿੱਧੇ ਬਣਾਏ, ਧਾਗਾ ਆਪਣੇ ਵੱਲ ਕਰਾਂਗੇ, ਇਸ ਕੁੰਡੇ ਨੂੰ ਉਤਾਰ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਉਤਾਰ ਲਾਂਗੇ, ਤਿੰਨ ਕੁੰਡੇ ਸਿੱਧੇ, ਆਹ ਕੁੰਡਾ ਉਤਾਰ ਲਵਾਂਗੇ, ਧਾਗਾ ਪਿੱਛੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਇਹ ਸਿਲਾਈਆਂ ਜਿੰਨੀਆਂ ਵੀ ਆਪਾਂ ਡਿਜ਼ਾਇਨ 'ਚ, ਜਿੰਨਾ ਚਿਰ ਆਪਣਾ ਡਿਜ਼ਾਇਨ ਕੰਪਲੀਟ ਨਹੀਂ ਹੁੰਦਾ ਉਨਾ ਚਿਰ ਇਹ ਦੇਖਣ ਵਾਲੀਆਂ ਨੇ। ਹੁਣ ਆਪਾਂ ਆਹ ਵਾਲਾ ਕੁੰਡਾ ਬਣਾ ਲਾਂਗੇ। ਹਾਲੇ ਤੱਕ ਆਪਣਾ ਡਿਜ਼ਾਇਨ ਇਹ ਕੰਪਲੀਟ ਨਹੀਂ ਹੋਇਆ। ਜਿਹੜਾ ਆਪਾਂ ਡਬਲ ਵਲ ਪਾ ਕੇ ਬਣਾਇਆ ਸੀ ਕੁੰਡਾ, ਉਹਨੂੰ ਆਪਾਂ ਹੁਣ ਬਣਾ ਲਾਂਗੇ। ਉਲਟੇ ਪਾਸੇ ਆ ਗਏ ਆਪਾਂ, ਉਲਟੇ ਪਾਸੇ ਵੀ ਆਪਾਂ ਇਹਨੂੰ ਬਣਾ ਲਵਾਂਗੇ ਉਲਟਾ। ਤਿੰਨ ਕੁੰਡੇ ਸਿੱਧੇ ਬਣਾਵਾਂਗੇ ਤੇ ਇੱਕ ਕੁੰਡਾ ਉਲਟਾ। ਹੁਣ ਆਪਾਂ ਇਹਨੂੰ ਬਣਾ ਲੈਣਾ। ਸਿੱਧੇ ਪਾਸੇ ਵੀ ਬਣਾ ਲਿਆ ਸੀ, ਉਲਟੇ ਪਾਸੇ ਵੀ ਬਣਾ ਲੈਣਾ।
ਇੱਥੇ ਆਪਣੀਆਂ ਹੋ ਗਈਆਂ ਜੀ 6 ਸਿਲਾਈਆਂ ਹੋ ਗਈਆਂ, ਇਹ ਆਪਣੀਆਂ 2 4 6 ਸਿਲਾਈਆਂ ਹੋ ਗਈਆਂ ਜੀ ਆਪਣੀਆਂ। ਆਹ ਦੇਖੋ ਦਿਖਾਈ ਦਿੰਦੀਆਂ। ਹੁਣ ਆ ਗਈ ਜੀ ਆਪਣੀ ਸੱਤਵੀਂ ਸਿਲਾਈ। ਹੁਣ ਆਪਾਂ ਆਹ ਵਾਲਾ ਜਿਹੜਾ ਕੁੰਡਾ ਹੈਗਾ ਆਪਣਾ, ਇਹਦੇ 'ਤੇ ਬਣਾਵਾਂਗੇ ਜੀ ਡਿਜ਼ਾਈਨ। ਹੁਣ ਆਪਾਂ ਇਹਨੂੰ ਇੱਥੋਂ ਨਹੀਂ ਬਣਾਉਣਾ ਹੈਗਾ, ਨਾ ਹੀ ਇਹਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਹੈਗਾ। ਹੁਣ ਆਪਾਂ ਆਹ ਹੋਲ ਦੋ ਬਣਦੇ ਆ ਜੀ, ਅਤੇ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ। 1 2 3 ਵਾਰੀ ਬਣਾ ਲਿਆ ਜੀ ਆਪਾਂ, ਆਪਣੇ ਬਣ ਗਏ 5 ਕੁੰਡੇ। ਹੁਣ ਆਪਾਂ ਇਹਨਾਂ ਨੂੰ ਉਤਾਰਨਾ ਨਹੀਂ ਹੈਗਾ ਅਤੇ ਨਾ ਹੀ ਆਪਾਂ ਇਹਨਾਂ ਨੂੰ ਵੀ ਸਿਲਾਈ 'ਚ ਰੱਖਣਾ। ਹੁਣ ਆਹ ਦੇਖੋ ਜੀ ਆਪਣੇ ਕੋਲੇ ਹੋ ਗਏ। ਆਪਾਂ ਅਗਲਾ ਕੁੰਡਾ ਵੀ ਜਿਹੜਾ ਨਾਲ ਸੀਗਾ ਉਹ ਵੀ ਨਾਲ ਲੈ ਕੇ ਇੱਕ ਕੁੰਡਾ ਬਣਾ ਦੇਣਾ ਜੀ ਇਸ ਤਰ੍ਹਾਂ। ਫਿਰ 3 ਕੁੰਡੇ ਉਲਟੇ, ਇੱਥੋਂ ਦੀ ਸਿਲਾਈ ਪਾਵਾਂਗੇ। 1 2 3, ਤਿੰਨ ਵਾਰੀ ਆਪਾਂ ਬਣਾਇਆ ਜਦੋਂ ਤਾਂ ਆਪਣੇ ਕੋਲੇ 5 ਕੁੰਡੇ ਹੋ ਗਏ। ਹੁਣ ਆਪਾਂ ਸਾਰੇ ਕੁੰਡੇ ਆ ਸਿਲਾਈ 'ਤੇ ਲੈ ਲਾਂਗੇ। ਇਹ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੋਵੇ, ਜਿਵੇਂ ਤੁਹਾਥੋਂ ਬਣਦਾ ਉਸੇ ਤਰ੍ਹਾਂ ਆਪਾਂ। ਹੁਣ ਆਪਣੇ ਕੋਲੇ 6 ਕੁੰਡੇ ਹੋ ਗਏ ਜੀ। ਆਪਾਂ ਅਗਲਾ ਵੀ ਕੁੰਡਾ ਨਾਲ ਲੈ ਲਿਆ ਅਤੇ 6 ਕੁੰਡੇ ਹੋ ਗਏ ਆਪਣੇ ਕੋਲੇ। ਇਹਨਾਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ ਜੀ।
ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਫਿਰ ਆਪਾਂ ਛੋਟੇ ਛੋਟੇ ਬਬਲ ਬਣ ਜਾਂਦੇ ਆ ਜੀ ਅਤੇ ਡਿਜ਼ਾਇਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਕਿਸੇ ਵੀ ਰੰਗ 'ਤੇ ਬਣਾ ਸਕਦੇ ਹੋ, ਗੂੜ੍ਹਾ ਭਾਵੇਂ ਫਿੱਕਾ, ਹਰੇਕ 'ਤੇ ਬਣ ਕੇ ਬਹੁਤ ਸੋਹਣਾ ਆਉਂਦਾ। ਅਤੇ ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਮੈਂਟ ਵੀ ਕਰ ਦਿਓ ਕਿ ਤੁਹਾਨੂੰ ਕਿਵੇਂ ਦਾ ਲੱਗਦਾ ਦੱਸਣ ਦਾ ਤਰੀਕਾ, ਜਾਂ ਕੋਈ ਕਿਸੇ ਵੇਲੇ ਕੋਈ ਗਲਤੀ ਵੀ ਹੋ ਜਾਂਦੀ ਹੈ ਜੀ, ਅਤੇ ਤੁਸੀਂ ਦੱਸ ਵੀ ਸਕਦੇ ਹੋ। ਆਹ ਲਓ ਜੀ, ਆਪਾਂ ਬਣਾ ਸੱਤਵੀਂ ਸਿਲਾਈ ਬਣ ਗਈ ਜੀ ਆਪਣੀ ਇਹ, ਅਤੇ ਆਹ ਹੋ ਗਈ ਜੀ ਆਪਣੀ ਅੱਠਵੀਂ ਸਿਲਾਈ। ਇਸ ਕੁੰਡੇ ਨੂੰ ਆਪਾਂ ਫਿਰ ਤੋਂ ਉਲਟਾ ਹੀ ਬਣਾਉਣਾ ਹੈ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। 8 ਸਿਲਾਈਆਂ 'ਚ ਆਪਣਾ ਡਿਜ਼ਾਇਨ ਬਣ ਕੇ ਤਿਆਰ ਹੋਇਆ ਜੀ ਇਹ। ਅਤੇ ਇਹ 8 ਸਿਲਾਈਆਂ ਹੁਣ ਆਪਾਂ ਪਲੇਨ ਸਿਲਾਈਆਂ ਵੀ ਜਿਵੇਂ ਆਪਾਂ ਬਣਾਈਆਂ ਸੀ, ਇਸ ਤਰ੍ਹਾਂ ਬਣਾ ਲਵਾਂਗੇ। ਅੱਗੇ ਫਿਰ ਦੋ ਸਿਲਾਈਆਂ। ਆਹ ਲਓ ਜੀ, ਆਪਾਂ ਬਣਾ ਲਈਆਂ ਦੋ ਸਿਲਾਈਆਂ, ਆਪਾਂ ਉੱਤੇ ਹੋਰ ਬਣਾ ਲਈਆਂ, ਦੋ ਸਿਲਾਈਆਂ ਆਪਾਂ ਬਣਾ ਲਈਆਂ। ਦੋ ਸਿਲਾਈਆਂ 'ਚ ਫਿਰ ਆਪਾਂ ਜਿਵੇਂ ਆਹ ਵਲ ਪਾ ਕੇ ਬਣਾਇਆ ਸੀ ਉਸ ਤਰ੍ਹਾਂ ਬਣਾਵਾਂਗੇ, ਦੋਵਾਂ 'ਚ ਫਿਰ ਆਪਣਾ ਡਿਜ਼ਾਇਨ ਬਣੂਗਾ। ਐਵੇਂ ਕਰਕੇ 8-8 ਸਿਲਾਈਆਂ ਆਪਾਂ ਪਾਉਂਦੇ ਜਾਵਾਂਗੇ ਤਾਂ ਆਪਣਾ ਸੋਹਣਾ ਜਿਹਾ ਡਿਜ਼ਾਇਨ ਬਣ ਕੇ ਤਿਆਰ ਹੋ ਜਾਊਗਾ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਲੱਗਦਾ ਬਣਿਆ ਹੋਇਆ। ਤਾਂ ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਊਗੀ। ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।
ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।